ਆਮ ਆਦਮੀ ਪਾਰਟੀ ਤੋਂ NEEL GARG ਹੋਰੀ ਮੌਜੂਦ ਨੇ। ਗਰਗ ਸਾਹਿਬ, Aone Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਵੀਰ ਜੀ।
ਗਰਗ ਸਾਹਿਬ, ਬੀਬਾ NAVJOT Kaur Sidhu ਦੇ ਵੱਲੋਂ ਇੱਕ ਖੁਲਾਸਾ ਕਹਿ ਸਕਦੇ ਆ ਕੀਤਾ ਗਿਆ ਬੀਤੇ ਦਿਨੀ ਪੰਜ ਸੌ ਕਰੋੜ ਸੀਐਮ ਫੇਸ ਦੇ ਲਈ, ਉਹ ਅਟੈਚੀ ਸਿਸਟਮ ਤੋਂ ਜਿਹੜਾ ਉਹਨਾਂ ਨੇ ਖੁਲਾਸਾ ਕੀਤਾ। ਉਸ ਤੋਂ ਬਾਅਦ ਰਵਨੀਤ ਬਿੱਟੂ ਵੀ ਸਾਹਮਣੇ ਆ ਗਏ, ਉਸ ਤੋਂ ਬਾਅਦ ਸੁਨੀਲ ਕੁਮਾਰ ਜਾਖੜ ਵੀ ਸਾਹਮਣੇ ਆ ਗਏ। ਇਹ ਤੁਸੀਂ ਇਹ ਜਿਹੜੇ, ਕਿਉਂਕਿ ਤੁਹਾਡੀ ਸਰਕਾਰ ਇਸ ਵਕਤ ਪੰਜਾਬ ਦੀ ਸੱਤਾ ਦੇ ਵਿੱਚ ਆ ਅਤੇ ਵਿਰੋਧੀ ਧਿਰ ਦੇ ਵਿੱਚ CONGRESS ਕਾਬਜ਼ ਆ, ਤਾਂ ਤੁਸੀਂ ਇਹ ਜਿਹੜਾ CONGRESS ਪ੍ਰਤੀ ਖੁਲਾਸਾ ਹੋਇਆ ਹੈ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇੱਕ ਚੀਜ਼ ਜਿਹੜੀ ਲੋਕ ਦਬੀ ਜ਼ੁਬਾਨ ਦੇ ਵਿੱਚ ਕਹਿੰਦੇ ਸੀ ਤੇ ਜਦੋਂ ਨਵਜੋਤ ਕੌਰ ਸਿੱਧੂ ਨੇ ਗੱਲ ਕੀਤੀ ਤੇ ਇੱਕਦਮ ਭਾਂਬੜ ਬਣ ਗਿਆ।
ਜੀ। ਹੂੰ
ਲੇਕਿਨ ਸੱਚਾਈ ਇਹ ਹੈ ਕਿ ਜਿਸ ਤਰੀਕੇ ਦੇ ਇਲਜ਼ਾਮ ਉਹਨਾਂ ਨੇ ਲਗਾਏ ਗਏ ਨੇ ਕਿ ਪੰਜ ਪੰਜ ਕਰੋੜ ਰੁਪਏ ਦੀ ਟਿਕਟਾਂ ਵੇਚੀਆਂ ਜਾਂਦੀਆਂ ਨੇ ਔਰ ਕਈਆਂ ਦੇ ਗੈਂਗਸਟਰਾਂ ਨਾਲ ਲਿੰਕ ਹੈਗੇ ਆ, ਪੰਜ ਸੌ ਕਰੋੜ ਰੁਪਈਆ ਲੱਗਦਾ ਹੈਗਾ ਜੇ ਸੀਐਮ ਦਾ ਫੇਸ ਬਣਨਾ ਪੈਂਦਾ ਆ।
ਜੀ। ਹੂੰ ਹੂੰ
ਇੱਥੋਂ ਇੱਕ ਗੱਲ ਤੇ ਬੜੀ ਕਲੀਅਰ ਹੈਗੀ ਹੈ ਕਿ CONGRESS ਦਾ ਜਿਹੜਾ ਸਿਸਟਮ ਹੈ ਬਿਲਕੁਲ ਗਲਿਆ ਸੜਿਆ ਹੈਗਾ ਔਰ ਜਿਹੜੀ ਪਾਰਟੀ ਕਰਪਸ਼ਨ ਦੇ ਵਿੱਚ ਇੱਥੋਂ ਤੱਕ ਇਨਵੋਲਵ ਹੈਗੀ ਹੈ ਜਿੱਥੇ ਸੀਐਮ ਦਾ ਫੇਸ ਬਣਨ ਵਾਸਤੇ ਪੰਜ ਪੰਜ ਸੌ ਕਰੋੜ ਰੁਪਈਆ ਲੱਗਦਾ, ਉਹ ਪੰਜਾਬ ਦਾ ਭਲਾ ਕੀ ਕਰੇਗੀ?
ਜੀ। ਹੂੰ
ਪਹਿਲਾ ਸਵਾਲ ਤਾਂ ਇੱਕ ਇਹ ਹੈਗਾ।
ਜੀ।
ਦੂਜੀ ਗੱਲ ਹੈਗੀ ਹੈ ਕਿ CONGRESS ਨੇ ਹਾਲੇ ਤੱਕ ਨਵਜੋਤ ਕੌਰ ਸਿੱਧੂ ਦੇ ਇਹਨਾਂ ਇਲਜ਼ਾਮਾਂ ਦਾ ਜਵਾਬ ਨਹੀਂ ਦਿੱਤਾ।
ਜੀ।
ਉਹਨੂੰ ਸਸਪੈਂਡ ਭਾਵੇਂ ਕਰ ਦਿੱਤਾ ਹੈਗਾ, ਪਰ ਇਹ ਨਹੀਂ ਦੱਸਿਆ ਕਿ ਇਹ ਗਲਤ ਹੈ ਜਾਂ ਸੱਚ ਹੈਗਾ।
ਬਿਲਕੁਲ।
ਸੋ ਜਦੋਂ ਇਹ ਨਹੀਂ ਦੱਸਿਆ, ਇਹਦਾ ਮਤਲਬ ਇਹ ਹੁੰਦਾ ਹੈ ਕਿ ਇਹ ਜੋ ਨਵਜੋਤ ਕੌਰ ਸਿੱਧੂ ਨੇ ਕਿਹਾ ਇਹ ਸੱਚਾਈ ਹੈ।
ਹੂੰ
ਲੇਕਿਨ ਦੂਸਰੇ ਬੰਨੇ ਜਿਹੜਾ ਸਵਾਲ ਜਿਹੜਾ ਹੈਗਾ ਉਹ ਨਵਜੋਤ ਕੌਰ ਸਿੱਧੂ ਨੂੰ ਵੀ ਹੈਗਾ, ਉਹ ਯਾਨੀ ਕਿ ਨਵਜੋਤ ਸਿੰਘ ਸਿੱਧੂ ਨੂੰ ਵੀ ਹੈਗਾ।
ਹੂੰ
ਜੇ CONGRESS ਦਾ ਇੰਨਾ ਗਲਿਆ ਸੜਿਆ ਸਿਸਟਮ ਆ ਤੇ ਫਿਰ ਉਹ ਬਾਰ-ਬਾਰ ਭਾਈ ਕਿਉਂ ਤਰਲੋ ਮੱਛੀ ਹੋ ਰਹੇ ਉੱਥੇ ਜਾ ਕੇ ਚੀਫ ਮਿਨਿਸਟਰ ਬਣਨ ਵਾਸਤੇ, ਜਾਂ ਇੰਨੇ ਵਕਤ ਉਹ ਸਿਸਟਮ ਦਾ ਹਿੱਸਾ ਕਿਉਂ ਰਹੇ?
ਜੀ ਜੀ। ਹੂੰ
ਤੇ ਜਦੋਂ ਉਹ ਬਣੇ ਸੀ, ਮੰਤਰੀ ਬਣੇ ਸੀ ਜਾਂ ਉਹਨਾਂ ਨੂੰ ਚਿਹਰਾ ਬਣਾਇਆ ਗਿਆ ਸੀ, ਉਦੋਂ ਉਹਨਾਂ ਨੇ ਕਿੰਨੇ ਪੈਸੇ ਦਿੱਤੇ?
ਹੂੰ
ਨਵਜੋਤ ਕੌਰ ਸਿੱਧੂ ਨੂੰ ਇਹ ਵੀ ਦੱਸਣਾ ਚਾਹੀਦਾ। ਔਰ ਤੀਜਾ ਸਵਾਲ, ਤੁਸੀਂ ਜਾਖੜ ਸਾਹਿਬ ਦੀ ਗੱਲ ਕੀਤੀ ਔਰ ਜਾਖੜ ਸਾਹਿਬ ਨੇ ਵੀ ਦੱਬੀ ਜ਼ਬਾਨ ਦੇ ਵਿੱਚ ਆਖਿਆ ਸੀ ਕਿ ਉਹਨਾਂ ਦਾ ਸੋਰਸ ਕਹਿੰਦਾ ਕਿ ਸਾਢੇ ਤਿੰਨ ਸੌ ਕਰੋੜ ਰੁਪਇਆ ਲੱਗਿਆ ਸੀ ਪਿਛਲੀ ਵਾਰੀ ਮੁੱਖ ਮੰਤਰੀ ਬਣਨ ਵਾਸਤੇ।
ਹੂੰ ਜੀ।
ਤੋਂ ਜਾਖੜ ਸਾਹਿਬ ਨੂੰ ਜੇ ਇਹ ਪਤਾ ਸੀ ਤਾਂ ਉਦੋਂ ਤੇ ਜਾਖੜ ਸਾਹਿਬ CONGRESS ਦੇ ਪ੍ਰਧਾਨ ਹੈਗੇ ਸੀ, ਫਿਰ ਜਾਖੜ ਸਾਹਿਬ ਨੇ ਉਦੋਂ ਇਹ ਸਵਾਲ ਕਿਉਂ ਨਹੀਂ ਉਠਾਇਆ?
ਹੂੰ ਬਿਲਕੁਲ ਜੀ। ਹੂੰ
ਕੀ ਸਵਾਲ ਇਹ ਪੈਦਾ ਹੁੰਦਾ ਕਿ ਜਾਖੜ ਸਾਹਿਬ ਵੀ ਕਿਸੇ ਤਰ੍ਹਾਂ ਦੀ ਬਾਰਗੇਨ ਕਰ ਰਹੇ ਸੀ ਉਸ ਵਕਤ?
ਹੂੰ
ਤਾਂ ਮੇਰੇ ਕਹਿਣ ਦਾ ਮਤਲਬ ਹੈ ਇਹਨਾਂ ਦਾ ਸਿਸਟਮ ਕੁੱਲ ਮਿਲਾ ਕੇ, ਚਾਹੇ ਉਹ CONGRESS ਹੈ ਚਾਹੇ ਇਸ ਟਾਈਮ ਬੀਜੇਪੀ ਦੇ ਵਿੱਚ ਇਹਨਾਂ ਦੇ ਕੋਈ ਲੀਡਰ ਚਲੇ ਗਏ ਹੈਗੇ ਆ, ਸਿਸਟਮ ਇੱਕੋ ਹੀ ਹੈਗਾ। ਸਿਸਟਮ ਇਹਨਾਂ ਦਾ ਗੰਦਲਾ ਹੈਗਾ, ਸਿਸਟਮ ਇਹਨਾਂ ਦਾ ਕਰਪਸ਼ਨ ਹੈਗੀ ਹੈ।
ਹੂੰ
ਇਸੇ ਕਰਕੇ ਲੋਕਾਂ ਨੇ ਦੁਖੀ ਹੋ ਕੇ ਇਹਨਾਂ ਤੋਂ ਪਿੱਛਾ ਛੁਡਾਇਆ।
ਗਰਗ ਸਾਹਿਬ, ਬੀਬੀ ਨਵਜੋਤ ਕੌਰ ਸਿੱਧੂ ਹੋਰਾਂ ਦਾ ਇਹ ਵੀ ਕਹਿਣਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਸਿੱਧੂ ਨੂੰ ਸੀਐਮ ਫੇਸ ਬਣਾਉਣ ਦੀ ਆਫਰ ਦਿੱਤੀ ਗਈ ਸੀ ਵੀਹ ਸੌ ਬਾਈ ਦੇ ਇਲੈਕਸ਼ਨ ਸਮੇਂ, ਇਸ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਆ?
ਦੇਖੋ, ਇਹਨਾਂ ਗੱਲਾਂ ਦੇ ਵਿੱਚ ਕੋਈ ਸੱਚਾਈ ਨਹੀਂ ਹੈਗੀ ਹੈ।
ਹੂੰ
ਉਸ ਟਾਈਮ ਤੇ ਵੀ ਤੁਸੀਂ ਜਾਣਦੇ ਹੋ ਕਿ ਅਸੀਂ ਮੁੱਖ ਮੰਤਰੀ BHAGWANT MANN ਸਾਡਾ ਚਿਹਰਾ ਸੀ, ਬਕਾਇਦਾ ਜਾਣੀ ਕਿ ਲੋਕਾਂ ਦੇ ਵਿੱਚ ਜਾ ਕੇ ਅਸੀਂ ਇੱਕ ਸਿਸਟਮ ਅਡਾਪਟ ਕੀਤਾ, ਲੋਕਾਂ ਨੇ ਇਸ ਦੀ ਤਾਇਦ ਕੀਤੀ ਕਿ ਪੰਜਾਬ ਦੇ ਵਿੱਚ ਸਭ ਤੋਂ ਜਿਹੜਾ ਚਿਹਰਾ ਹੈਗਾ, ਸਭ ਤੋਂ ਪਾਪੂਲਰ ਚਿਹਰਾ ਹੈਗਾ ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਨੇ।
ਹੂੰ
ਕਿੰਨੇ ਲੱਖ ਲੋਕਾਂ ਨੇ ਉਸ ਦੇ ਵਿੱਚ ਆਪਣੇ ਮੈਸੇਜ ਦੇ ਦੁਆਰਾ, WhatsApp message ਦੇ ਦੁਆਰਾ, ਫੋਨ ਕਾਲ ਦੁਆਰਾ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਸੀ ਔਰ ਮੁੱਖ ਮੰਤਰੀ BHAGWANT MANN ਜਿਹੜਾ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਚਿਹਰਾ ਸੀ।
ਜੇ NAVJOT Kaur Sidhu ਨੇ ਇਹ ਵੀ ਸੰਕੇਤ ਦੇ ਦਿੱਤੇ ਨੇ ਕਿ ਹੋ ਸਕਦਾ ਜੇ CONGRESS ਜਿਹੜਾ ਨਵਜੋਤ ਸਿੱਧੂ ਨੂੰ ਸੀਐਮ ਦਾ ਚਿਹਰਾ ਨਹੀਂ ਬਣਾਉਂਦੀ, ਉਹ ਕਿਸੇ ਹੋਰ ਪਾਰਟੀ ਦਾ ਜੇ ਰੁਖ ਕਰਦੇ ਨੇ, ਜੇ ਆਮ ਆਦਮੀ ਪਾਰਟੀ ਕੀ ਉਹ ਨਵਜੋਤ ਸਿੱਧੂ ਤੱਕ ਅਪਰੋਚ ਕਰਨ ਦੀ ਸੋਚ ਬਣਾ ਸਕਦੀ ਹੈ?
ਦੇਖੋ, ਰਾਜਨੀਤੀ ਵਿੱਚ ਤੇ ਦੇਖੋ ਕੋਈ ਵੀ ਚੀਜ਼ ਕਦੋਂ ਵੀ ਸੰਭਵ ਹੁੰਦੀ ਹੈ, ਇਸ ਤੋਂ ਡਿਨਾਈ ਨਹੀਂ ਕੀਤਾ ਜਾ ਸਕਦਾ ਹੁੰਦਾ, ਠੀਕ ਹੈ ਕਿ ਨਹੀਂ?
ਜੀ। ਹੂੰ
ਕੱਲ ਦੇ ਦੋਸਤ ਅੱਜ ਦੇ ਦੁਸ਼ਮਣ ਹੋ ਸਕਦੇ ਆ, ਅੱਜ ਦੇ ਦੁਸ਼ਮਣ ਕੱਲ ਦੇ ਦੋਸਤ ਹੋ ਸਕਦੇ ਆ।
ਜੀ।
ਪਰ ਆਮ ਆਦਮੀ ਪਾਰਟੀ ਦੀ ਫਿਲਹਾਲ ਦੀ ਘੜੀ ਨਾ ਤਾਂ ਕਿਸੇ ਪਲੇਟਫਾਰਮ ਦੇ ਇਸ ਗੱਲ ਦੇ ਉੱਤੇ ਚਰਚਾ ਹੋਈ ਹੈ ਤੇ ਨਾ ਹੀ ਇਦਾਂ ਦੀ ਚਰਚਾ ਹੋਣ ਦੀ ਮੈਨੂੰ ਕੋਈ ਸੰਭਾਵਨਾ ਨਜ਼ਰ ਆਉਂਦੀ ਹੈਗੀ ਹੈ, ਕਿਉਂਕਿ ਜਿੱਥੋਂ ਤੱਕ ਨਵਜੋਤ ਸਿੰਘ ਸਿੱਧੂ ਦਾ ਸਵਾਲ ਹੈਗਾ, ਠੀਕ ਹੈ ਕਿ ਨਹੀਂ, ਉਹ ਇੱਕ ਮਿਸਗਾਈਡਡ ਮਿਜ਼ਾਈਲ ਦੀ ਤਰ੍ਹਾਂ ਹੀ ਕੰਮ ਕਰਦੇ ਆ ਪੋਲੀਟੀਕਲ ਦੇ ਵਿੱਚ, ਔਰ ਰਾਜਨੀਤੀ ਦੇ ਵਿੱਚ ਕਦੇ ਇਸ ਤਰ੍ਹਾਂ ਦੇ ਬਹੁਤੀ ਲੰਬੀ ਰੇਸ ਦੇ ਘੋੜੇ ਹੋਇਆ ਨਹੀਂ ਕਰਦੇ।
ਹੂੰ ਜੀ। ਹੂੰ ਗਰਗ ਸਾਹਿਬ, ਇੱਕ ਸਵਾਲ ਬੀਬੀ NAVJOT Kaur Sidhu ਨੇ ਹੋਰ ਵੀ ਛੱਡਤਾ। ਉਹਨਾਂ ਨੇ ਜਦੋਂ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਤਾਂ ਉਹ ਟਵੀਟ ਖੜਕਾ ਦਿੰਦੇ ਨੇ, ਉਹ ਕਹਿੰਦੇ ਕਿ ਮੈਂ ਵੜਿੰਗ ਨੂੰ ਪ੍ਰਧਾਨ ਨਹੀਂ ਮੰਨਦੀ, ਮੈਂ ਹੈਰਾਨ ਹਾਂ ਕਿ ਸੀਐਮ ਵੜਿੰਗ ਨੂੰ ਬਚਾ ਕਿਉਂ ਰਹੇ ਨੇ।
ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਜਿਸ ਕਿਸੇ ਨੇ ਕੋਈ ਗਲਤ ਕੀਤਾ ਹੈਗਾ ਉਸ ਨੂੰ ਬਿਲਕੁਲ ਨਹੀਂ ਬਖਸ਼ਦੇ।
ਜੀ
ਤੁਸੀਂ ਪਿਛਲੇ ਚਾਰ ਸਾਲ ਦਾ ਰਿਕਾਰਡ ਦੇਖੋ, ਸਾਡੇ ਆਪਣੀ ਮੰਤਰੀਆਂ ਨੂੰ ਅਸੀਂ ਉਹਨਾਂ ਦੇ ਮੰਤਰੀ ਪਦ ਤੋਂ ਹਟਾ ਕੇ, ਠੀਕ ਹੈ ਨਾ, ਜੇ ਕਿਤੇ ਕੋਈ ਸ਼ਿਕਾਇਤ ਆਈ ਉਹ ਤੇ ਮਾਮਲਾ ਦਰਜ ਹੋਇਆ, ਉਸ ਤੋਂ ਬਾਅਦ ਤਹਿਕੀਕਾਤ ਜਿਹੜੀ ਹੈਗੀ ਉਹ ਇੰਟੈਲੀਜੈਂਸੀ ਨੇ ਜਾਂ ਏਜੰਸੀਆਂ ਨੇ ਕਰਨੀ ਹੁੰਦੀ ਹੈ, ਠੀਕ ਹੈ ਕਿ ਨਹੀਂ?
ਜੀ ਜੀ
ਸੋ ਇਸ ਕਰਕੇ ਇੱਥੇ ਕੋਈ ਇਸ ਤਰ੍ਹਾਂ ਦੀ ਭਾਈਵਾਲੀ ਨਹੀਂ ਹੈਗੀ ਕਰਪਸ਼ਨ ਦੇ ਵਿੱਚ ਕਿ ਕਿਸੇ ਨੂੰ ਬਚਾਉਣਾ ਕਿਸੇ ਨੂੰ ਫਸਾਉਣਾ ਹੈਗਾ, ਠੀਕ ਹੈ ਕਿ ਨਹੀਂ?
ਹੂੰ
ਇੱਥੇ ਸਾਡੇ ਲਈ ਉਹੀ ਹੈ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਵੈਰ, ਜੋ ਕਰਪਟ ਹੈ ਉਹ ਕਰਪਟ ਹੈ, ਚਾਹੇ ਉਹ ਸਾਡਾ ਚਾਹੇ ਉਹ ਬੇਗਾਨਾ ਹੈ।
ਜੀ। ਆਪਣਾ ਗਰਗ ਸਾਹਿਬ, ਜਾਂਦੇ ਜਾਂਦੇ ਮੇਰਾ ਇੱਕ ਲਾਸਟ ਸਵਾਲ, ਜਿਹੜੀਆਂ ਹੁਣ ਇਲੈਕਸ਼ਨ ਹੋ ਰਹੀਆਂ ਨੇ ਜ਼ਿਲ੍ਹਾ ਪਰਿਸ਼ਦ ਦੀਆਂ, ਉਹਨਾਂ ਨੂੰ ਲੈ ਕੇ ਆ, ਤੁਹਾਡੇ ਵਿਰੋਧੀ ਖਾਸ ਕਰਕੇ ਸ਼੍ਰੋਮਣੀ AKALI DAL ਲਗਾਤਾਰ ਇਹ ਦਾਅਵੇ ਕਰਦੀ ਨਜ਼ਰ ਆਈ ਹੈ ਕਿ ਇਹ ਆਮ ਆਦਮੀ ਪਾਰਟੀ ਇਹਨਾਂ ਚੋਣਾਂ ਦੇ ਵਿੱਚ ਸਰਕਾਰ ਹੋਣ ਦਾ ਫਾਇਦਾ ਚੁੱਕਦੇ ਹੋਏ ਵਿਰੋਧੀਆਂ ਦੇ ਨਾਲ ਧੱਕਾ ਕਰ ਰਹੀ ਹੈ, ਸਾਡੇ ਕਾਗਜ਼ ਦਾਖਲ ਨਹੀਂ ਹੋਣ ਦਿੱਤੇ ਇਹ ਤੇ ਉਹਨਾਂ ਦੇ ਵੱਲੋਂ ਜਿਹੜਾ ਜ਼ੋਰ ਅਜਮਾਇਸ਼ ਕੀਤੀ ਜਾ ਰਹੀ ਹੈ ਧੱਕੇ ਨਾਲ ਆਪਣੇ ਉਮੀਦਵਾਰ ਨੂੰ ਜਿਤਾਉਣ ਦੀ।
ਦੇਖੋ, ਆਮ ਆਦਮੀ ਪਾਰਟੀ ਦਾ ਨਾ ਇਦਾਂ ਦਾ ਕੋਈ ਵਿਸ਼ਵਾਸ ਹੈ, ਨਾ ਸਾਡਾ ਕੋਈ ਇਦਾਂ ਦਾ ਕਿਰਦਾਰ ਹੈਗਾ। ਅਸੀਂ ਲੋਕਤੰਤਰੀ ਕਦਰਾਂ ਕੀਮਤਾਂ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ। ਹੁਣ ਤੱਕ ਜਿੰਨੀਆਂ ਵੀ ਇਲੈਕਸ਼ਨ ਆਮ ਆਦਮੀ ਪਾਰਟੀ ਦੇ ਕਾਰਜਕਾਲ ਦੇ ਵਿੱਚ ਹੋਈਆਂ ਨੇ, ਸਾਰੀਆਂ ਨਿਰਪੱਖ ਹੋਈਆਂ ਨੇ ਔਰ ਲੋਕਾਂ ਨੇ ਨਿਰਪੱਖ ਹੋ ਕੇ ਆਪਣੀ ਵੋਟ ਜਿਹੜੀ ਹੈ ਉਹ ਦਿੱਤੀ ਹੈ।
ਜੀ
ਸਾਨੂੰ ਇਸ ਤਰ੍ਹਾਂ ਦੇ ਧੱਕੇ ਕਰਨ ਦੀ ਜ਼ਰੂਰਤ ਨਹੀਂ। ਇਹ ਉਹ ਪਾਰਟੀਆਂ ਨੇ, AKALI DAL ਨੂੰ ਲੋਕ ਸਿਰੇ ਤੋਂ ਨਖਾਰ ਨਕਾਰ ਚੁੱਕੇ ਆ, ਜਿਹੜੀ ਨਾ ਤਾਂ ਕਦੇ ਕਿਸਾਨਾਂ ਦੇ ਨਾਲ ਖੜੀ, ਨਾ ਪੰਜਾਬ ਦੇ ਨਾਲ ਖੜੀ, ਨਾ ਪੰਥ ਦੇ ਨਾਲ ਖੜੀ, ਠੀਕ ਹੈ ਕਿ ਨਹੀਂ? ਉਹ ਅੱਜ ਤੇ ਉਹਨਾਂ ਕੋਲ ਤਾਂ ਕੈਂਡੀਡੇਟ ਹੀ ਹੈ ਨਹੀਂ ਹੈ, ਉਮੀਦਵਾਰ ਹੀ ਹੈ ਨਹੀਂ ਹੈ, ਤੇ ਕਿਹੜੇ ਧੱਕੇ ਦੀ ਗੱਲ ਕਰ ਰਹੀ ਹੈ? ਪਹਿਲੀ ਗੱਲ, ਠੀਕ ਹੈ ਨਾ, ਨੰਬਰ ਇੱਕ। ਨੰਬਰ ਦੋ, ਉਹ ਆਪਣਾ ਟੈਨਿਓਰ ਭੁੱਲ ਗਏ, ਉਹ ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਚੀਜ਼ਾਂ ਤਾਂ ਉਹ ਕਰਦੇ ਰਹੇ ਆ। ਅੱਜ ਉਹਨਾਂ ਨੂੰ ਲੱਗਦਾ ਹੈ ਕਿ ਜਿਹੜੀ ਉਹਨਾਂ ਦੀ ਹਾਰ ਸਾਹਮਣੇ ਨਜ਼ਰ ਆ ਰਹੀ ਹੈ, ਹਾਰ ਦੇ ਪਰਦਾ ਪਾਉਣ ਵਾਸਤੇ ਜਿਹੜੀਆਂ ਚੀਜ਼ਾਂ ਪਾਸਟ ਦੇ ਵਿੱਚ ਉਹ ਖੁਦ ਕਰਦੇ ਰਹੇ ਨੇ, ਉਹ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਗਾ ਰਹੇ ਨੇ। ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੀ। ਆਮ ਆਦਮੀ ਪਾਰਟੀ ਦੇ ਵਿੱਚ ਲੋਕਾਂ ਦਾ ਭਰੋਸਾ ਹੈ, ਆਮ ਆਦਮੀ ਪਾਰਟੀ ਦੀਆਂ ਨੀਤੀਆਂ 'ਚ ਲੋਕਾਂ ਦਾ ਭਰੋਸਾ ਹੈਗਾ। ਉਹਦੇ ਮੁਤਾਬਕ ਹੀ ਤੁਸੀਂ ਦੇਖੋਗੇ ਨਤੀਜੇ ਤੁਹਾਨੂੰ ਸਤਾਰਾਂ ਤਰੀਕ ਨੂੰ ਤੁਹਾਡੇ ਸਾਹਮਣੇ ਨਜ਼ਰ ਆਉਣਗੇ।
ਗਰਗ ਸਾਹਿਬ, ਬਹੁਤ ਬਹੁਤ ਧੰਨਵਾਦ।